ਉਹ ਦੁਕਾਨ ਤੇ ਬਹਿ ਗਿਆ ਕਹ ਚੌਧਰੀ ਕੀ ਲੈਣਾ ਹੈ ਕਹਿੰਦਾ ਲੈਣਾ ਮੈਂ ਤੇਰਾ ਸਾਡੂਆਂ ਲੈਣਾ ਮੈਂ ਕੀ ਹੈ ਤੇਰਾ ਸਾਡੂਆਂ ਮੈਂ ਕਹਿੰਦਾ ਨਾ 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 ਸਰਦਾਰ ਜੀ ਨਾ ਨਾ ਲਾਲੇ ਤਾਂ ਲਾਲੇ ਸਾਡੂ ਹੁੰਦੇ ਨੇ ਜ਼ਿੰਮੇਦਾਰ ਲਾਲੇ ਨੇ ਸਾਡੂ ਕਿਵੇਂ ਬਣ ਸਕਦੇ ਨੇ ਉਹ ਕਹਿੰਦਾ ਤਾਂ ਕੰਮ ਹੀ ਖਰਾਬ ਹੋ ਗਿਆ ਉਹ ਕਹਦਾ ਇਹੇ ਵੇਲੇ ਮੈਨੂੰ ਲੱਗੀ ਚਾਹੁੰਦੀ ਆ 400 ਰੁਪਿਆ ਮੈਨੂੰ ਸਾਡੇ ਘਰੇ ਛੱਡਿਆ ਉਹ ਕਹਿੰਦਾ ਭਰਾਵਾ ਮੈਂ ਅੰਦਰ ਤਾਂ ਬੰਨਣਾ ਤੈਨੂੰ ਬਾਹਰ ਦੱਸੂ ਵੀ ਆਹ ਵਾਰ ਤੇ ਰਹਿ ਕਹਿੰਦਾ ਵੀ ਚੰਗਾ ਉਹ ਕੰਨਾ ਤੁਹਾਡੇ ਫਲਾਣੇ ਦਾ ਫਲਾਣੇ ਦਾ ਫਲਾਣੇ ਦਾ ਫਲਾਣੇ ਦਾ ਆ ਤੇਰੇ ਆ ਤੇਰੇ ਵੈਗੁਰੂ ਜੀ ਕਾ ਖਾਲਸਾ ਸ੍ਰੀ ਵੈਗੁਰੂ ਜੀ ਕੀ ਫਤਿਹ ਪਾਈ ਜੀ ਕੰਮ ਲਿਆ ਪਾਉਣਿਆਂ ਪਾਉਣਿਆਂ ਤਾਂ ਨਾਮ ਮੇਰਾ ਦਰਸ਼ਨ ਸਿੰਘ ਹੈ ਗੋਤਾਲੀ ਵਾਲਾ ਬਰਨਾਲਾ ਜ਼ਿਲ੍ਹਾ ਭਾਈ ਫੋਨ ਕਰਦਿਆ ਕਰੋ ਮੈਨੂੰ ਐਨੇ ਦਾ ਮੇਰਾ ਵੀ ਬੁੜੇ ਬੰਦੇ ਦਾ ਦਿਲ ਜੱਪਾ ਰਹਿਦਾ ਹੈ ਇੱਕ ਭਾਈ ਜ਼ਿਮੀਦਾਰਾਂ ਦਾ ਦੋਹਾਂ ਜ਼ਿਮੀਦਾਰਾਂ ਦਾ ਤੇ ਲਾਲਿਆਂ ਦਾ ਗਮਾੜ ਸੀਗਾ ਕੰਦ ਸਾਂਝੀ ਸੀ ਅਛਾ ਬਹੁਤ ਮਿੱਤਰਤਾਈ ਬਹੁਤ ਘਰਾਂ ਵਾਲਾ ਵਿਆਹਾਂ ਸ਼ਾਦੀਆਂ 'ਚ ਵਰਤਿਆ ਕਰਨਾ ਕੁੜੀਆਂ ਉਹਨਾਂ ਦੇ ਵੀ ਕਈ ਉਹਨਾਂ ਦੇ ਵੀ ਕਈ ਕੁੜੀਆਂ ਇਕੱਠੀਆਂ ਛੋਪ ਪਾਇਆ ਕਰਨ ਜਦੋਂ ਕੁੜੀਆਂ ਇਕੱਠੀਆਂ ਛੋਪ ਪਾਇਆ ਕਰਨ ਦੋ ਕੁੜੀਆਂ ਨੇ ਚੁੰਨੀਆਂ ਵਟਾਲੀਆਂ ਅੱਛਾ ਪਹਿਣਾ ਬਣ ਗਿਆ ਧਰਮ ਪਹਿਣਾ ਬਣ ਗਿਆ ਠੀਕ ਹੈ ਗਈਆਂ ਆਪਣੇ ਆਪ ਜਦੋਂ ਵਿਆਹਾਂ ਗਈਆਂ ਨਾ ਵਿਆਹਾਂ ਸ਼ਾਦੀਆਂ 'ਚ ਵਰਤਾਂਗੀਆਂ ਜਿਵੇਂ ਦਾ ਦੀ ਕੁੜੀ ਕਹਿੰਦੀ ਪણે ਵਰਤ ਲਈ ਕੁੜੀਆਂ ਮਟਿਆਰਾਂ ਹੋ ਗਈਆਂ ਕੁੜੀਆਂ ਵਰ ਪ੍ਰਾਪਤ ਹੋ ਗਈਆਂ ਮੰਗਤੀਆਂ ਮੰਗਤੀਆਂ ਵਿਆਹਤੀਆਂ ਹਣ ਲਾਲਾਂ ਦੀ ਕੁੜੀ ਦਾ ਸ਼ਹਿਰ ਚ ਵਿਆਹੀ ਗਈ ਜੀਮੀਗੁਰਾਂ ਜ਼ਿਮੀਦਾਰਾਂ ਦੀ ਕੁੜੀ ਵਿਆਹੀ ਗਈ ਪਿੰਡ ਚ ਅੱਗੇ ਪੈਸੇ ਸ਼ਾਹੂਕਾਰਾਂ ਤੋਂ ਮਿਲਦੇ ਹੂੰ ਸ਼ਾਹੂਕਾਰਾਂ ਕੋਲੇ ਹੁੰਦੀਆਂ ਘੋੜੀਆਂ ਉਹ ਫਿਰ ਇਹਨਾਂ ਦਿਨਾਂ ਚ ਮੱਗਰ ਤੇ ਢੇੜੇ ਦਿੰਦੇ ਵੀ ਪੈਸੇ ਦੇ ਪਾਈ ਜੇ ਪੈਸਿਆਂ ਦਾ ਦਾਣੇ ਚੱਕ ਕੇ ਲੈ ਜਾਂਦੇ ਤਾਂ ਹਣ ਜਦੋਂ ਵਿਆਹੀ ਗਈ ਉਹ ਕਹਿੰਦਾ ਲਾਲਾ ਕਹਿੰਦਾ ਮੁੰਡਿਆ ਕਹਿੰਦਾ ਤੂੰ ਆਪਣੀ ਘੋੜੀ ਤੇ ਜਾਇਆ ਕਰ ਨਾ ਤਾਂ ਪੈਸੇ ਪੂਸਿਆ ਅਗਲੇ ਤੋਂ ਲਿਆ ਕਰ ਜਾ ਕੇ ਲਿਆਇਆ ਕਰ ਨਾਲੇ ਤੇਰੀ ਉੱਥੇ ਸਾਲੀਆਂ ਚੱਲ ਤੂੰ ਰਾਤਾਂ ਕਟਾਇ ਕਰ ਹੱਥ ਨੂੰ ਕਿੱਥੇ ਮੁੜੇਗਾ ਭਾਈ ਲਾਲਾ ਆਵੇ ਜੀਵਿੰਦਾਰ ਬੜੀ ਖਰਾਕ ਖਵਾਉਣਾ ਖੰਡ ਕਿਉ ਪਾਉਣ ਦੁੱਧ ਦਹੀਂ ਕਿਉ ਪੂਰੀ ਸੇਵਾ ਕਰਨਾ ਛੀ ਮਹੀਨੇ ਲਾਲਾ ਆਇੰਗੇ ਛੀ ਮਹੀਨੇ ਬਾਅਦ ਸਾਲ ਦਾ ਮਹੀਨਾ ਆ ਗਿਆ ਕਪਾਹ ਚੁਗਲੀ ਕਪਾਹ ਚੁੱਕ ਕੇ ਕਪਾਹ ਦੇ ਭਾਈ ਗੱਡੇ ਭਰ ਲੈ ਜਦੋਂ ਤੜਕੇ ਨਾਲ ਜਾਣਾ ਸੀ ਬੁੜੇ ਨੂੰ ਬੁਖਾਰ ਹੋ ਗਿਆ ਬੁੜਾ ਕਹਿੰਦਾ ਮੁੰਡੇ ਮੈਂ ਤਾਂ ਹੋ ਗਿਆ ਭਾਈ ਬੁਖਾਰ ਆ ਤੁਸੀਂ ਗੱਡੇ ਲੈ ਜਾਓ ਪਕਾਦੇ ਫਲਾਣੇ ਮੁੰਡੇ ਨੂੰ ਲੈ ਜਾਓ ਜੀ ਸਾਲੀਆ ਉੱਥੇ ਹੂੰ ਰੋਕ ਤੋਕ ਆ ਜੂਗਾ ਘਰੋਂ ਮੰਜਾ ਲੀੜਾ ਆ ਜੂਗਾ ਉੱਥੇ ਰਹਿ ਪੂਗਾ ਕਪਾਹ ਕੋਲੇ ਹੂੰ ਅਗਰ ਨੇ ਰਹਿ ਜਾਂਦੇ ਰਾਤ ਨੂੰ ਹੂੰ ਗੱਡੇ ਜਾ ਕੇ ਲਾਤੇ ਗੱਡੇ ਲਾ ਕੇ ਬੋਲੀ ਆਈ ਬੋਲੀ ਲਾਗੀ ਪਕਾਤਾ ਦਿਨ ਛਿਪਦੇ ਨੂੰ ਤੁਲਗੀ ਹੂੰ ਜੋ ਤੁਲਗਿਓ ਕਹਿੰਦਾ ਵੀ ਇੱਥੇ ਫਲਾਣਾ ਲਾਲਾ ਕਹਿੰਦੇ ਵੀ ਉਹ ਸਾਹਮਣੀ ਹੱਟ ਕੇ ਬੈਠਾ ਹੈ ਹੂੰ ਜੇ ਜੱਟੋ ਫੇ ਗਿਆ ਕਹਿੰਦਾ ਜੀ ਰਾਮ ਰਾਮ ਹੂੰ ਲਾਲਾ ਚੁੱਪ ਕਹਿੰਦਾ ਰਾਮ ਰਾਮ ਲਾਲਾ ਫੇ ਚੁੱਪ ਹੂੰ ਉਹ ਦੁਕਾਨ ਤੇ ਬਹਿ ਗਿਆ ਕਹ ਚੌਧਰੀ ਕੀ ਲੈਣਾ ਹੈ ਕਹਿੰਦਾ ਲੈਣਾ ਮੈਂ ਤੇਰਾ ਸਾਡੂਆਂ ਲੈਣਾ ਮੈਂ ਕੀ ਹੈ ਤੇਰਾ ਸਾਡੂਆਂ ਮੈਂ ਕਹਿੰਦਾ ਨਾ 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 ਸਰਦਾਰ ਜੀ ਨਾ ਨਾ ਲਾਲੇ ਤਾਂ ਲਾਲੇ ਸਾਡੂ ਹੁੰਦੇ ਨੇ ਜ਼ਿੰਮੇਦਾਰ ਲਾਲੇ ਨੇ ਸਾਡੂ ਕਿਵੇਂ ਬਣ ਸਕਦੇ ਨੇ ਉਹ ਕਹਿੰਦਾ ਤਾਂ ਕੰਮੀ ਖਰਾਬ ਹੋ ਗਿਆ ਉੱਥੇ ਇੱਕ ਪੱਲੇਦਾਰ ਖੜਾ ਸੀ ਇਧਰ ਨੂੰ ਕਰ ਲੈ ਹਾਂ ਐ ਰੱਖ ਪੱਲੇਦਾਰ ਖੜਾ ਸੀ ਉਦੋਂ ਰੁਪਏ ਦੀ ਮਾਨਕਪਾਹ ਹੁੰਦੀ ਉਹ ਕਹਿੰਦਾ ਆਫਾ ਠਹਿਰਦੀ ਮੈਨੂੰ ਦਾ ਘਰ ਦੱਸ ਕਿਹਾ ਯਾਰ ਉਹ ਤਾਂ ਦੇ ਕੇ ਠੈਲੀ ਉਹਦੇ ਘਰੇ ਵਾ ਗਿਆ ਜਦੋਂ ਘਰੇ ਗਿਆ ਹੁਣ ਲਾਲਾ ਰਾਜ ਨੂੰ ਲਾਲੀ ਨੂੰ ਰੋਜ਼ ਦੱਸਿਆ ਕਰੇ ਆ ਕੇ ਬੜੀ ਸੇਵਾ ਕਰੀ ਮੇਰੀ ਬੜਾ ਦੁੱਧ ਪਾਇਆ ਖੰਡ ਕਿਉਂ ਪਾਇਆ ਬਹੁਤ ਸੇਵਾ ਕਰੀ ਦਹੀਂ ਮੱਖਣੀ ਲਾਲੀ ਨੇ ਦੁੱਧ ਦਾ ਦਰਾ ਹੈ ਮੇਰਾ ਜੀਜਾ ਹੈ ਪਾਣੀ ਪੂਣੀ ਤੱਤਾ ਦਿੱਤਾ ਪੈਰ ਧੋਤੇ ਉਹ ਕਹਿੰਦਾ ਮੈਂ ਤਾਂ ਇਹ ਕਰਕੇ ਮੇਰੇ ਸਾਡੂ ਕੋਲੇ ਵਾਗਿਆ ਕਹਿੰਦਾ ਤਾਂ ਮੇਰੀ ਰਮਰਾਮੀ ਨਹੀਂ ਮੰਨੀ ਕਹਿੰਦਾ ਮੈਨੂੰ ਕਹਾ ਚੌਧਰੀ ਕੀ ਸੌਦਾ ਲੈਣਾ ਰਮਾਇਆ ਕਾ ਸੌਦਾ ਕੀ ਲੈਣਾ ਮੈਂ ਤੇਰਾ ਸਾਡੂ ਆ ਕਹਿੰਦਾ ਮੈਨੂੰ ਕਹਿੰਦਾ ਵੀ ਲਾਲਾਂ ਤਾਂ ਲਾਲੀ ਸਾਡੂ ਹੁੰਦੇ ਨੇ ਲਾਲਾਂ ਦਾ ਕੋਈ ਜੱਟ ਸਾਡੂ ਨਹੀਂ ਹੁੰਦਾ ਉਹ ਕਹਿੰਦੀ ਕੋਈ ਨਹੀਂ ਉਦੋਂ ਲਾਲਾਂ ਨੇ ਮੈਸਾ ਹੁੰਦੀਆਂ ਅੱਛਾ ਲਾਲੀ ਨੇ ਮੈਸ ਨੂੰ ਚੋਲੀ ਅੰਦਰ ਬੰਨਤੀ ਮੈਂ ਰੋਟੀ ਆਟੀ ਬਣਾ ਲਈ ਰੋਟੀ ਆਟੀ ਬਣਾ ਕੇ ਜੀਵਿੰਦਾਰਾਂ ਦੇ ਮੁੰਡੇ ਦੀ ਬਹੁਤ ਸੇਵਾ ਕਰੀ ਸੇਵਾ ਕਰਕੇ ਭਾਂਡਾ ਠੀਕਰ ਮਾਂਜ ਕੇ ਕਹਿੰਦੀ ਲੈ ਗੱਲ ਸੁਣ ਲੈ ਜੀ ਇੱਕ ਹੁਣ ਅਸੀਂ ਤਾਂ ਪਹਿਲਾਂ ਚਵਾਰੇ 'ਚ ਕੁੰਡਾ ਜਿੰਦਾ ਲਾ ਕੇ ਉਹਨੇ ਉਹ ਵੀ ਰਾਤਾਰੀ 'ਚ ਮੰਜੀ ਢਾਤੀ ਮੰਜਾ ਦਾ ਜ਼ਿੰਮੇਦਾਰ ਦਾ ਕਈ ਜਦੋਂ ਅੰਦਰ ਵੜਨ ਲੱਗਾ ਨਾ ਅੱਠ ਨੌ ਫਿੱਡੇ ਮਾਰੀ ਸਿਰ 'ਚ ਅੱਛਾ ਹੁਣ ਲਾਲਾ ਦੁਕਾਨ ਤੋਂ ਆ ਗਿਆ ਹੂੰ ਜੇ ਉਹ ਲਾਲੇ ਨੇ ਆ ਕੇ ਖੋਲਿਆ ਬਾਹਰ ਜੇ ਅੱਗੇ ਛੇਤਰ ਸੁੱਕ ਜਾਂਦੇ ਹੂੰ ਜੱਟ ਨੇ ਚੱਕਿਆ ਫਿੱਡਾ ਲਾਲੇ ਦੇ ਸਿਰ 'ਚ ਅੱਠ ਨੌ ਮਾਰੀ ਅੱਛਾ ਕਹ ਉਹ ਬੜਾ ਕੰਮ ਖਰਾਬ ਹੋ ਗਿਆ ਕਿਸੇ ਦੇ ਹੋਰ ਦੀ ਵੜ ਗਏ ਹੂੰ ਚੌਂਦੀ ਲੱਗੀ ਕਹਾਂ ਦਿਮਾਗ ਨੂੰ ਹੂੰ ਕਹਿੰਦਾ ਹੁਣ ਆਪਾਂ ਮਹਿਰੇ ਕੋਲੇ ਚਲੀਏ ਜਿਹੜਾ ਪਾਣੀ ਭਰਦਾ ਹੁੰਦਾ ਹੂੰ ਉਹਦੇ ਕੋਲੇ ਜਾ ਰਾਤ ਨੂੰ ਉਹ ਫਲਾਣਾ ਸਿਆ ਉਗਰ ਲਈ ਤੁਸੀਂ ਇਹ ਜੇ ਵੇਲੇ ਉਹ ਕਹਦਾ ਇਹ ਜੇ ਵੇਲੇ ਮੈਨੂੰ ਲੱਗੀ ਚੌਂਦੀ ਆ 400 ਰੁਪਿਆ ਮੈਨੂੰ ਸਾਡੇ ਘਰੇ ਛੱਡਿਆ ਉਹ ਕਹਿੰਦਾ ਭਰਾਵਾ ਮੈਂ ਅੰਦਰ ਤਾਂ ਬੰਨਾ ਤੈਨੂੰ ਬਾਹਰ ਦੱਸੂ ਵੀ ਆਹ ਬਾਰ ਤੇਰੇ ਕਹਿੰਦਾ ਵੀ ਚੰਗਾ ਉਹ ਕਹਿੰਦਾ ਤੁਹਾਡੇ ਫਲਾਣੇ ਦਾ ਫਲਾਣੇ ਦਾ ਫਲਾਣੇ ਦਾ ਫਲਾਣੇ ਦਾ ਆ ਤੇਰੇ ਆ ਤੇਰੇ ਐਨੀ ਗੱਲ ਕਹਿ ਕੇ ਮੈਰਾ ਤਾਂ ਮਗਰ ਮੁੜ ਪਿਆ ਉਹਨੇ ਜਦੋਂ ਆਹ ਤੱਕ ਤੇ ਖੋਲੇ ਜੱਟ ਨੇ 8 9 ਫੱਡੇ ਫੇਰ ਮਾਰੀ ਹੋ ਗਿਆ ਘਮੋੜੀਆਂ ਕਹਿੰਦਾ ਬੜਾ ਨਾ ਤਾਂ ਰੁਪਿਆ ਲੈ ਗਿਆ ਨਾ ਠੱਗੀ ਕਰ ਗਿਆ ਮਿਸਤਰੀ ਕੋਲੇ ਚਲਦੇ ਆ ਮੇਤਰੀ ਗਾਲਿਆ ਮੇਤਰੀ ਘਰ ਲੜਾਈ ਤੁਸੀਂ ਇਹ ਜੇ ਵੇਲੇ ਉਹ ਕਹਦਾ ਇਹ ਜੇ ਵੇਲੇ ਚੌਂਦੀ ਲੱਗੀ ਘਰ ਨਹੀਂ ਸੌਂਦਾ ਆ 400 ਰੁਪਇਆ ਮੈਨੂੰ ਤਾਂ ਮੇਰੇ ਘਰੇ ਛੱਡ ਗਿਆ ਉਹ ਕਹਿੰਦਾ ਭਾਈ ਅੰਦਰ ਤਾਂ ਮੈਂ ਬੜਨਾ ਨਹੀਂ ਤੈਨੂੰ ਬਾਅਦ ਕਿਉਂ ਦੱਸੂ ਉਹ ਵਿਆਹ ਕਰਤੇ ਰਹਿ ਤਾਂ ਹੀ ਹੁਣ ਜਦੋਂ ਮੇਤਰੀ ਕਹਿੰਦਾ ਵੀ ਦਿਖਾ ਤਾਂ ਫਲਾਣੇ ਦਾ ਆ ਫਲਾਣੇ ਦਾ ਆ ਫਲਾਣੇ ਦਾ ਫਲਾਣੇ ਦਾ ਫਲਾਣੇ ਦਾ ਆ ਤੇਰੇ ਹਾਂ ਇੱਥੇ ਵੜ ਜਾ ਜਦੋਂ ਮੇਤਰੀ ਦਾ ਮੁੜਿਆ ਜਦੋਂ ਲੱਗਿਆ ਬਣ ਜੱਟ ਨੇ ਅੱਠੋਂ ਫੱਡੇ ਫੇਰ ਮਾਰੇ ਖਾ ਕੇ ਕੁੱਟ ਚੁੱਪ ਕਰਕੇ ਹਟ ਜਾ ਪਿਆ ਭੋਖਣ ਪਾਣਾ ਅੱਛਾ ਹੁ ਜੱਟ ਪੈਰਾ ਮਨ ਡੱਕਿਆ ਰੋਟੀਆਂ ਦਾ ਖੰਡ ਦਾ ਤੜਕੇ ਵੱਡੇ ਦਿਨ ਚੜਿਆ ਆ ਲਾਲਾ ਜੀ ਲਾਲੀਆਂ ਪਾਣੀ ਪੁਣੀ ਤੱਤਾ ਕਰਤਾ ਨਾ ਆ ਲਿਆ ਨਾ ਕੇ ਚੰਗਾ ਦੁੱਧਾ ਤੱਤਾ ਕਰਤਾ ਉਦੋਂ ਚਾਹ ਤਾਂ ਹੁੰਦੀ ਨਾ ਆਹਾ ਹਾ ਹਾ ਛਾਡੂ ਕਦੋਂ ਆਇਆ ਤੀ ਕਹਿੰਦਾ ਭਲਿਆ ਮਾਨ ਸਾ ਮਾਇਰਾ ਆਦਾ ਤਾਂ ਮੂੰਹ ਨਹੀਂ ਦਿਖਾਇਆ ਉੱਥੇ ਸੌਦੇ ਵਾਲੇ ਆਈਗੇ ਰੋਟੀ ਪਈ ਤੀ ਮੈਂ ਖਾ ਕੇ ਉੱਥੇ ਪੈ ਗਿਆ ਫਿਰ ਜੀਜੇ ਨਿਕਰੇ ਆਉਣ ਨੂੰ ਉਹ ਕਹਿੰਦਾ ਤੂੰ ਤਾਂ ਪੈ ਜਾ ਉੱਥੇ ਇੱਥੇ ਤਿੰਨ ਵਾਰੀ ਚੋਰ ਆਇਆ ਕਹਿੰਦਾ ਮੈਂ ਖੁੱਲ ਕੇ ਮੋੜਿਆ ਮੈਨੂੰ ਦਾ ਹੀ ਕਹਿੰਦਾ ਇਹ ਨਹੀਂ ਕਰ ਸੋਣਾ ਛੱਡੀਦਾ ਹੁੰਦਾ ਕਹਿੰਦਾ ਮੇਨੂੰ ਕਿ ਪਿਛੋ ਆਜੇ ਮੈਂ ਕੁੱਟ ਕੇ ਮੋੜ ਦਿਆਂ ਮੈਨੂੰ ਕਿ ਪਿਛੋ ਆਜੇ ਮੈਂ ਕੁੱਟ ਕੇ ਮੋੜ ਦਿਆਂ ਕਹਿੰਦਾ ਵੀ ਉਹ ਵੀ ਸ਼ਰਮ ਹੁੰਦਾ ਲਾਲਾ ਮੱਚ ਗਿਆ ਲਾਲਾ ਮੱਚ ਗਿਆ ਲੈਨੇ ਪਾਣੀ ਪੂਣੀ ਦਾ ਪਾਤਾ ਨਾ ਲਿਆ ਰੋਟੀ ਹੋ ਗਈ ਤਿਆਰ ਹੋ ਬਾਣੀਆਂ ਰਾਤ ਦਾ ਭੁੱਖਾ ਹਾਂ ਲਾਲੀ ਕਹਿੰ ਲੈ ਮੇਰੇ ਜੀਜੇ ਰੋਟੀ ਫੜਾ ਹਾਂ ਹਾਂ ਹੁਣ ਲਾਲੀ ਪਕਾਏਗੀ ਜੱਟ ਖਾਏਗਾ ਜੱਟ ਨੇ ਦੇਖਿਆ 10:00 ਵੱਜ ਗਏ ਹਾਂ ਚਾਹ ਹੁਣ ਰਹਿੰਦੇ ਨੇ ਇਹਨੂੰ ਵੀ ਖਾ ਲੈਣ ਦਿਆ ਜੱਟ ਮੰਜੇ ਤੇ ਬਹਿ ਗਿਆ ਲਾਲਾ ਖਾਣ ਲੱਗ ਗਿਆ ਹਾਂ ਹੁਣ ਜਦੋਂ ਲਾਲ ਨੇ ਰੋਟੀ ਖਾ ਲਈ ਕਹਿੰਦਾ ਚੱਲ ਚਾਹਦੀ ਤੈਨੂੰ ਵਿਦਾ ਕਰਿਆ ਮਾਂ ਉਹ ਕਹਿੰਦਾ ਚੱਲਦੇ ਆਪਾਂ ਮੈਂ ਤੇਰੀ ਦੁਕਾਨ ਕੰਨੀ ਚੱਲੂ ਹਾਂ ਇਹ ਦੁਕਾਨ ਕੰਨੀ ਗਏ ਨਾ ਕਰਮਾ ਤੋਂ ਪੈਸੇ ਲੈ ਕੇ ਜਾ ਉਹਨਾਂ ਦੀ ਆਰਤੀਆਂ ਦੇ ਹਾਂ ਵਿੱਚ ਹਾਂ ਉੱਥੇ ਤਾਂ ਕਰਤਾ ਬੋਲਿਆ ਨਾ ਹਾਂ ਜੋ ਦੁਕਾਨ ਆ ਗਈ ਨਾ ਕਹਿੰਦਾ ਮਹਾਰਾਜਾ ਖੜੀ ਕਿਉਂ ਲਾਲੇ ਹੱਟ ਚੇ ਸ਼ੇਰ ਹੁੰਦੇ ਨੇ ਖੋਲ ਕੇ ਦੁਕਾਨ ਵੜ ਕੇ ਹੱਟ ਜ ਨੂੰ ਬੋਲਦਾ ਕਹਿੰਦਾ ਤੇਰੇ ਉਹਨਾਂ ਦੀ ਮੁਲਕੇ ਵੇਲੇ ਆਈ ਨਾ ਉਹ ਕਹਿੰਦਾ ਜਿੰਨੀਆਂ ਰਾਤਾਂ ਕੱਟੀਆਂ ਨੇ ਉਹਨੀਆਂ ਕੱਟੂ ਤੇਰੇ ਕਰੇ ਉੱਥੇ ਦੁਨ ਨੇ ਲੜਪੇ ਬਾਜ਼ਾਰ ਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਬੋਲੇ ਬਸ ਖਾਲਸਾ ਸਾਡਾ ਭਾਈ ਕਿਸੇ ਜਾਤੀਵਾਦ ਨਾਲ ਕੋਈ ਉਹ ਨਹੀਂ ਹੈਗਾ ਬਿਰੋਧ ਨਹੀਂ ਹੈਗਾ ਜਿਹੜੀਆਂ ਮੁੱਢਾ ਚੋ ਤੁਰੀਆਂ ਆਉਂਦੀਆਂ ਨੇ ਇਹ ਤਾਂ ਉਹੀ ਕਹਾਣੀਆਂ ਤੋੜਦੇ ਆ ਜਿਹੜੀਆਂ ਬਜ਼ੁਰਗਾਂ ਵੱਡਿਆਂ ਤੋਂ ਕਿਸੇ ਨਾ ਸਾਡਾ ਬੈਂਸ ਨਹੀਂ ਪ੍ਰਾਣੀਆਂ ਗੱਲਾਂ ਚੱਲ ਰਹੀਆਂ ਨੇ ਕਿਸੇ ਦੀ ਅਸੀਂ ਵਿਰੋਧ ਨਹੀਂ ਕਰਦੇ ਕਿਸੇ ਦਾ ਬੈਰ ਨਹੀਂ ਕਰਦੇ ਪਿੰਡਾਂ 'ਚ ਮੋਹ ਮੁਹੱਬਤ ਹੁੰਦੇ ਤੇ ਅਡੋਡੀ ਜਾਤਾਂ ਦੇ ਚੁਟਕਲੇ ਬਣਾ ਲੈਂਦੇ ਕੋਈ ਕਿਸੇ ਦਾ ਬਣਾ ਲਿਆ ਕੋਈ ਕਿਸੇ ਦਾ ਬਣਾ ਲਿਆ ਕੋਈ ਕਿਸੇ ਦਾ ਬਣਾ ਲਿਆ ਟੀਚਰੋ ਟੀਚਰੀ ਹੋਈ ਜਾਂਦੇ ਸੱਥਾਂ 'ਚ ਬਹਿ ਜਾਂਦੇ ਅੱਧੇ ਦੀ ਰਾਤ 'ਚ ਅੱਧੇ ਦੇ ਹੋ ਜਾਂਦੇ ਚੇੜਾ ਕਰੀ ਜਾਂਦੇ ਉਹ ਦੋਬਰੀ ਕੋਈ ਗੁੱਸਾ ਦੀ ਮੰਨਣਾ ਹੁੰਦਾ ਭਾਈ ਮੈਂ ਮਾਫੀ ਮੰਗਦਾ ਕਿਸੇ ਨੇ ਗੁੱਸਾ ਦੀ ਮੰਨਣਾ ਹੈਗਾ ਹੱਥ ਬੰਨ ਕੇ ਬੇਨਤੀ ਹੈ ਕੋਈ ਮੇਰਾ ਜਾਤ ਪਾਤ ਨਾ ਹੋਣੀ